ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਹੈਗੇ ਹਾਂ Gurdwara Glenwood ਪਾਰਕਲੀ। ਇਹ ਹੈਗਾ Australia ਦਾ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਆ ਤੇ ਇੱਥੇ ਅੱਜ ਨਗਰ ਕੀਰਤਨ ਆ ਤੇ ਨਗਰ ਕੀਰਤਨ ਦੀ ਆਪਾਂ ਕਰਦੇ ਹਾਂ ਰਿਕਾਰਡਿੰਗ ਤੇ ਨਾਲੇ ਤੁਹਾਨੂੰ ਵਿਖਾਉਂਦੇ ਹਾਂ ਤੇ ਤੁਸੀਂ ਜੁੜੇ ਰਹੋ ਇਸੇ ਤਰ੍ਹਾਂ। ਇਹ ਪਿੱਛੇ ਜਿਹੜਾ ਮੇਰੇ ਨਗਰ ਕੀਰਤਨ ਜਿਹੜਾ ਸ਼ੁਰੂ ਹੋ ਗਿਆ ਤੇ ਮੈਂ ਆ ਰਿਹਾ ਸੀ ਉੱਧਰੋਂ। ਪਹਿਲਾਂ ਤੁਹਾਨੂੰ ਜਿਹੜਾ ਮੈਂ ਗੁਰਦੁਆਰਾ ਸਾਹਿਬ ਦੀ ਕੋਈ ਰਿਕਾਰਡਿੰਗ ਕੀਤੀ ਸੀ ਕੋਈ ਸੜਕ ਤੋਂ ਆਉਂਦਿਆਂ, ਉਹ ਤੁਹਾਨੂੰ ਵਿਖਾ ਦੇਣਾ ਤੇ ਫਿਰ ਆਪਾਂ ਨਗਰ ਕੀਰਤਨ ਦੇ ਨਾਲ ਆ ਕੇ ਜੁੜਦੇ ਹਾਂ। ਇਹ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਤੇ ਇਹ ਅੱਜ ਬੰਦ ਕੀਤਾ ਹੋਇਆ ਇਹਨਾਂ ਨੇ ਕਿਉਂਕਿ ਕਾਰਾਂ ਦੀ ਐਂਟਰੀ ਅੱਜ ਬੰਦ ਆ, ਸਿਰਫ ਪ੍ਰਬੰਧਕਾਂ ਦੀਆਂ ਥੋੜ੍ਹੀਆਂ ਬਹੁਤੀਆਂ ਕਾਰਾਂ ਤੇ ਆ ਕੰਡੀਸ਼ਨ ਆਫ ਐਂਟਰੀ ਜਿੱਦਾਂ ਆਪਣੇ ਗੁਰਦੁਆਰੇ ਦੀਆਂ ਹੁੰਦੀਆਂ। ਤੇ ਅਲਕੋਹਲ ਤੰਬਾਕੂ ਜਿਹੜਾ ਉਹ ਕੁਛ ਨਹੀਂ, ਸਮੋਕਿੰਗ ਨਹੀਂ, ਡਰਿੰਕਿੰਗ ਨਹੀਂ, ਮੀਟ ਵਾਲਾ ਕੋਈ ਪ੍ਰੋਡਕਟ ਨਹੀਂ। ਇਹ ਪੁਲਿਸ ਦੀ ਕਾਰ ਆ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ view, Gurdwara Sahib Glenwood Sydney, God is one, ਇੱਕ ਓਂਕਾਰ। ਤੇ ਅੱਜ ਜਿੱਥੇ ਮੈਂ ਖੜਾ ਆਹ ਜਿਹੜਾ ਹੁਣ ਸਾਹਮਣਾ ਏਰੀਆ, ਜਦੋਂ ਗੁਰਦੁਆਰਾ ਸਾਹਿਬ ਦੀ ਮੇਨ ਬਿਲਡਿੰਗ ਨਹੀਂ ਸੀ ਬਣੀ ਉਦੋਂ ਜਿਹੜਾ ਗੁਰੂ ਘਰ ਇੱਥੇ ਜਿਹੜਾ ਹੁੰਦਾ ਸੀ, ਇੱਥੇ ਦਾ ਗੁਰੂ ਘਰ ਦਾ ਜਿਹੜਾ ਗ੍ਰੰਥੀ ਉਹਦੀ ਰਿਹਾਇਸ਼ ਹੁੰਦੀ ਸੀ ਤੇ ਜਿਹੜਾ ਗੁਰੂ ਘਰ ਆ ਉਹ ਇਹਦੇ ਪਿਛਲੇ ਪਾਸੇ ਹੁੰਦਾ ਸੀ। ਉੱਧਰ ਵੀ ਵੇਖੂਗਾ ਜਾ ਕੇ ਇੱਕ ਸ਼ਾਟ ਲੈਣਾ ਉੱਧਰੋਂ ਵੀ, ਇਹ ਫਰੰਟ ਤੋਂ ਆ। ਤੇ ਆਹ ਜਿਹੜੀ ਜਗ੍ਹਾ ਇਹ ਗਿਆਨੀ ਗੁਰਦੇਵ ਸਿੰਘ ਉਦੋਂ ਇਸ ਹੈੱਡ ਗ੍ਰੰਥੀ ਹੁੰਦੇ ਸੀ ਤੇ ਕਾਫੀ ਚਿਰ ਹੋ ਰਿਹਾ ਹੈੱਡ ਗ੍ਰੰਥੀ, ਤੇ ਉਹਨਾਂ ਦਾ ਘਰ ਹੁੰਦਾ ਸੀ ਇੱਥੇ ਇਸ ਜਗ੍ਹਾ 'ਤੇ ਜਿੱਥੇ ਹੁਣ ਆਹ ਘਾਹ ਲੱਗਿਆ ਤੇ ਗੁਰਦੁਆਰਾ ਦੇ ਸਾਹਮਣੇ ਜਿਹੜਾ ਏਰੀਆ ਇਹ ਬਣਿਆ ਹੋਇਆ। ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਇਹ ਗੁਰਦੁਆਰਾ ਸੀ ਜਿਹੜਾ ਇਹ ਸੰਗਤਾਂ ਵਾਸਤੇ ਖੋਲ੍ਹਿਆ ਗਿਆ ਸੀਗਾ। ਉੱਨੀ ਸੌ ਸਤਾਨਵੇਂ 'ਚ ਇਹਦੀ ਹੋਈ ਸੀ ਪੂਰੀ ਤਿਆਰੀ, ਕਿਉਂਕਿ ਮੈਨੂੰ ਤਾਂ ਯਾਦ ਆ ਅਸੀਂ ਗਏ ਸੀਗੇ ਅਕਤੂਬਰ ਵਿੱਚ ਇੰਡੀਆ ਤੇ ਉਦੋਂ ਨਹੀਂ ਸੀ ਅਜੇ ਤਿਆਰ ਹੋਇਆ, ਪਰ ਅਸੀਂ ਜਦੋਂ ਅਸੀਂ ਵਾਪਸ ਆਏ ਹਾਂ ਤੇ ਬਾਅਦ 'ਚ ਆਉਂਦਿਆਂ ਨੂੰ ਫਿਰ ਸੰਗਤਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਵਾਸਤੇ ਖੁੱਲ੍ਹ ਗਿਆ ਸੀ। ਬਿਲਡਿੰਗ ਤਿਆਰ ਹੋ ਚੁੱਕੀ ਸੀ ਗੁਰਦੁਆਰਾ ਗੁਰਦੁਆਰਾ ਸਾਹਿਬ ਦੀ। ਇਹ ਪੁਲਿਸ ਵਾਲਿਆਂ ਨੇ ਲਾਇਆ ਹੋਇਆ ਆਪਣਾ ਨਾਲ ਸਟਾਲ ਰਿਕਰੂਟਮੈਂਟ ਵਾਸਤੇ। ਤੇ ਬਾਕੀ ਇਹਦੇ ਜਿਹੜੇ ਤੁਸੀਂ ਕਾਰ ਦੇ ਵਿੱਚ ਕਿਸੇ ਨੇ ਫੋਟੋ ਖਿੱਚਣੀ ਆ ਤੇ ਡੋਰ ਖੁੱਲ੍ਹੇ ਉਹਦੇ, ਕਾਰ ਦੇ ਵਿੱਚ ਫੋਟੋ ਖਿੱਚ ਸਕਦੇ ਆ। ਇਹ ਰਿਕਰੂਟਮੈਂਟ ਲਈ ਆ, ਆਪਣੀ ਐਡਵਰਟਾਈਜ਼ਮੈਂਟ ਕਰ ਰਹੇ ਪੁਲਿਸ ਰਿਕਰੂਟਮੈਂਟ। ਫਲੱਡ ਰਿਲੀਫ ਵਾਲਿਆਂ ਨੇ ਲਾਇਆ ਹੋਇਆ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਸਾਰਿਆਂ ਨੂੰ ਹੜ੍ਹ ਬਹੁਤ ਆਏ ਆ ਤੇ ਉਹਦਾ ਕਰਕੇ। ਤੇ ਉਹ ਹੈਗਾ ਫੈਡਰਲ ਪੁਲਿਸ ਵਾਲਿਆਂ ਦਾ, Australian federal police, state ਦੀ ਪੁਲਿਸ, ਇਹ ਸੈਂਟਰਲ ਦੀ ਪੁਲਿਸ। ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲਈ ਦੋ ਪਾਸੇ ਜਿੱਦਾਂ ਰਸਤੇ ਆ। ਇਹ ਹੈਗਾ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਵਾਸਤੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦਾ ਇੱਕ ਸਾਈਡ ਵਿਊ। ਇੱਥੋਂ ਲੰਗਰ ਨੂੰ ਐਂਟਰੀ ਆ ਤੇ ਇੱਧਰ ਆ ਗਏ ਨਿਸ਼ਾਨ ਸਾਹਿਬ।
ਇਹ Gurdwara ਸਾਹਿਬ ਦਾ ਜਿਹੜਾ ਹੈਗਾ ਸਾਈਡ ਤੋਂ ਵੀ ਕਿਚਨ ਦੀ ਐਕਸਟੈਂਸ਼ਨ ਕੀਤੀ ਆ। ਇਹ ਹੁਣ ਨਵੀਂ ਕਿਚਨ ਆ ਲੰਗਰ ਤਿਆਰ ਕਰਨ ਲਈ। ਇਹ Gurdwara ਸਾਹਿਬ ਦੀ ਬਿਲਡਿੰਗ ਪਹਿਲਾਂ ਇੱਥੋਂ ਹੈਗੀ ਸੀ ਤੇ ਉੱਪਰ ਹੈਗਾ ਦਰਬਾਰ ਹਾਲ, ਥੱਲੇ ਲੰਗਰ ਆ ਤੇ ਇੱਕ ਫਰੰਟ ਤੇ ਵੀ ਹੈਗਾ, ਉੱਪਰ ਛੋਟਾ ਹਾਲ ਬਣਿਆ। ਇੱਕ ਇਹਨਾਂ ਨੇ ਨਵਾਂ ਜਿਹੜੀ ਨਵੀਂ ਕਿਚਨ ਐਕਸਟੈਂਡ ਕੀਤੀ ਹੈ, ਇਹਦੇ ਉੱਤੇ ਇੱਕ ਹੋਰ ਹਾਲ ਬਣਾਇਆ। ਅੰਦਰੋਂ ਵੀ ਆਪਾਂ ਕਿਤੇ ਰਿਕਾਰਡ ਕਰਾਂਗੇ ਬਾਅਦ ਵਿੱਚ। ਤੇ ਇਹ ਬਾਹਰੋਂ ਦਾ ਦ੍ਰਿਸ਼ ਆ। ਤੇ ਅੱਜ ਤਾਂ ਮੈਂ ਪਿੱਛੇ ਆਇਆ ਸੀਗਾ, ਉਹ ਸਾਹਮਣੇ ਜਿਹੜਾ ਏਰੀਆ ਹੁਣ ਉਹ ਪੰਜਾਬੀ ਸਕੂਲ ਬਣਾਤਾ ਗਿਆ। ਇਹ ਘਰ Gurdwara ਸਾਹਿਬ ਨੇ ਬਾਅਦ ਚ ਖਰੀਦਿਆ, ਪਹਿਲਾਂ ਨਹੀਂ ਏਰੀਆ ਹੁੰਦਾ। ਤੇ ਆਹ ਜਿੱਥੇ ਲੱਗਿਆ ਹੋਇਆ ਲੰਗਰ ਦਾ ਦੂਜਾ ਸਾਰਾ, ਇੱਥੇ Gurdwara ਸਾਹਿਬ ਦੀ ਪਹਿਲੀ ਪੁਰਾਣੀ ਬਿਲਡਿੰਗ ਸੀ, ਪਹਿਲੋਂ ਕੀਰਤਨ ਇੱਥੇ ਹੁੰਦਾ ਹੁੰਦਾ ਸੀ। ਤੇ ਉਹ ਉਧਰ ਅੱਗੇ ਗਿਆਨੀ ਜੀ ਦਾ ਘਰ ਜਿਹੜਾ ਗੁਰੂ ਹੈੱਡ ਗ੍ਰੰਥੀ ਹੁੰਦਾ ਸੀ, ਉਹਦਾ ਨਿਵਾਸ ਰਿਹਾਇਸ਼ ਉਹਦੀ। ਤੇ ਇੱਥੇ ਫਿਰ ਸਰਕਾਰ ਨਵੀਂ ਬਿਲਡਿੰਗ ਬਣੀ ਆ। ਇਹ ਆਪਾਂ ਜਿੱਦਾਂ ਇਹਦੀ ਪਹਿਲਾਂ ਹਿਸਟਰੀ ਦੱਸੀ ਆ ਵੀ ਇਹ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਆ। ਇੱਥੇ ਡਾਕਟਰ ਸਿੱਧੂ ਨੇ ਜਿਹਨਾਂ ਦਾ ਮੇਨ ਰੋਲ ਰਿਹਾ, ਜਿਨ੍ਹਾਂ ਨੇ ਸਥਾਪਿਤ ਕੀਤੀ ਪਹਿਲਾਂ ਐਸੋਸੀਏਸ਼ਨ। ਇੱਧਰ ਨਿਹੰਗ ਸਿੰਘ ਰਗੜਾ ਲਾ ਰਿਹਾ, ਸ਼ਰਦਾਈ ਤਿਆਰ ਕੀਤੀ ਜਾ ਰਹੀ ਹੈ। ਇੱਧਰ ਦਸਤਾਰ ਦਮਾਲਾ ਸਿਖਲਾਈ ਕੈਂਪ, ਸਿਖਲਾਈ ਸੇਵਾ ਸੌਰੀ, ਪੱਗ ਬੰਨਣ ਦੀ, ਦਮਾਲਾ ਸਜਾਉਣ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਉਹਨਾਂ ਨੇ ਕਿਊ ਆਰ ਕੋਡ ਜਿਹੜੀ ਹੈਲਮਟ ਐਗਜ਼ੈਂਪਸ਼ਨ ਫॉर ਸਿੱਖ ਅਜੇ ਇੱਥੇ ਨਹੀਂ ਹੋਈ, ਜਿੱਦਾਂ ਬਾਕੀ ਕੈਨੇਡਾ ਅਮਰੀਕਾ ਉੱਧਰ ਦੀ ਹੋ ਗਈ ਹੋਈ ਹੈ। ਚੱਲ ਰਹੀ ਆ ਕਿ ਮੋਟਰਸਾਈਕਲ ਜਾਂ ਸਾਈਕਲ ਚਲਾਉਂਦਿਆਂ ਸਿੱਖਾਂ ਨੂੰ ਹੈਲਮਟ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ। ਇਹ ਕਹਿੰਦਾ ਚਾਹ ਪਕੌੜਿਆਂ ਦਾ ਲੰਗਰ ਇੱਧਰ ਆ। ਇਹ ਸੀ ਪਹਿਲੋਂ ਭਟੂਰੇ ਛੋਲੇ, ਛੋਲੇ ਬ੍ਰੈਡ ਸੌਰੀ ਛੋਲੇ ਤੇ ਬ੍ਰੈਡ ਦਾ। ਤੇ ਉਹ ਅੱਗੇ ਜਿਹੜੇ ਹੈਗੇ ਆ ਪਕੌੜਿਆਂ ਦਾ, ਬ੍ਰੈਡ ਪਕੌੜੇ, ਬ੍ਰੈਡ ਪਕੌੜਿਆਂ ਦਾ ਲੰਗਰ ਸੀ। ਇਧਰ ਗਜਰੇਲਾ ਚੱਲ ਰਿਹਾ। ਲਓ ਜੀ, ਆਹ ਵੇਖੋ ਜੀ, ਇਹ ਗਜਰੇਲੇ ਨਹੀਂ, ਗਜਰੇਲੇ ਵਾਲਿਆਂ ਨੇ ਬਹੁਤ ਪਾਉਂਦੇ ਆ ਬਟਾ ਜਿਹਾ ਭਰ ਕੇ। ਤੇ ਮੈਂ ਤਾਂ ਕਿਹਾ ਵੀ ਚਲੋ ਥੋੜਾ ਪਾ ਦੋ ਚੰਗੀ ਗੱਲ ਆ, ਕਈ ਬੰਦੇ ਥੋੜੇ ਖਾਣ ਦੇ ਜਿਹਨੇ ਦੁਬਾਰਾ ਖਾਣਾ ਹੁੰਦਾ ਤਾਂ ਪਾ ਲਓ। ਤੇ ਇਹ ਹੈਗਾ Gurdwara ਸਾਹਿਬ ਦਾ ਮੇਨ ਦਰਬਾਰ ਹਾਲ ਜੀ। ਜਿੱਦਾਂ ਮੈਂ ਪਹਿਲੋਂ ਬਾਹਰ ਕਿਹਾ ਸੀ ਕਿ ਸਭ ਤੋਂ ਉੱਪਰ ਦਰਬਾਰ ਹਾਲ ਆ, ਉਹਦੇ ਥੱਲੇ ਲੰਗਰ ਆ, ਇਹਦੇ ਥੱਲੇ ਫਿਰ ਲੰਗਰ ਹਾਲ ਆ। ਤੇ ਇਹਦੇ ਹੁਣ ਦਰਬਾਰ ਹਾਲ ਦੇ ਅਗਲੇ ਪਾਸੇ ਵੀ ਇੱਕ ਨਵਾਂ ਹਾਲ ਬਣ ਗਿਆ ਹੋਇਆ ਤੇ ਇੱਕ ਪਹਿਲੋਂ ਛੋਟਾ ਹਾਲ ਉੱਪਰ ਵੀ ਹੈਗਾ ਸੀਗਾ। ਹੁਣ ਤਿੰਨ ਹਾਲ ਹੈਗੇ ਆ, ਦੋ ਹੋਰ ਛੋਟੇ ਫੰਕਸ਼ਨ ਕਰਨ ਵਾਸਤੇ। ਇੱਥੋਂ ਚੱਲਦੇ ਹੁਣ ਥੱਲੇ ਲੰਗਰ ਹਾਲ 'ਚ। ਜੋੜਾ ਘਰ ਇੱਧਰ ਤੇ ਬੀਬੀਆਂ ਦਾ ਜੋੜਾ ਘਰ ਇਹ ਪਾਸੇ।
ਇਹ ਹੈਗਾ ਲੰਗਰ ਹਾਲ ਜੀ ਥੱਲੇ, ਉੱਤੇ ਦਰਬਾਰ ਹਾਲ ਸੀ, ਉਹਦੇ ਥੱਲੇ ਲੰਗਰ ਹਾਲ। ਤੇ ਜਦੋਂ ਸਤਾਨਵੇਂ ਸਤਾਨਵੇਂ ਚ Gurudwara ਕੰਪਲੀਟ ਹੋਇਆ, ਉਦੋਂ ਬਹੁਤ ਵੱਡਾ ਲੱਗਦਾ ਹੁੰਦਾ ਸੀ, ਸੰਗਤ ਬਹੁਤ ਥੋੜ੍ਹੀ ਹੁੰਦੀ ਸੀ। ਤੇ ਹੁਣ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਗਤ ਜਿਹੜੀ ਆ ਉਹ ਬਹੁਤ ਜ਼ਿਆਦੀ ਆ ਤੇ ਲੰਗਰ ਜਿਹੜਾ ਲਗਭਗ ਚੱਲਦਾ ਰਹਿੰਦਾ। ਉਹਨਾਂ ਦਿਨਾਂ ਵਿੱਚ ਸੈਟਰਡੇ ਸ਼ਾਮ ਤੇ ਸੰਡੇ ਦੁਪਹਿਰੇ ਹੁੰਦਾ ਹੁੰਦਾ ਸੀ ਪ੍ਰੋਗਰਾਮ, ਤੇ ਲੰਗਰ ਵੀ ਐਂ ਸਾਰੀ ਸਮਾਪਤੀ ਤੋਂ ਬਾਅਦ ਸ਼ੁਰੂ ਹੁੰਦਾ ਹੁੰਦਾ ਸੀ। ਤੇ ਹੁਣ ਤੇ ਸੱਤੇ ਦਿਨ ਜਦੋਂ ਤੁਸੀਂ ਮਰਜ਼ੀ ਆਇਓ, ਲੰਗਰ ਵੀ ਇੱਥੇ ਮਿਲਦਾ ਤੇ ਚੌਵੀ ਘੰਟੇ ਖੁੱਲ੍ਹਾ। ਬਾਕੀ ਸਾਰਾ ਹਾਲ ਵੀ। ਲੰਗਰ ਹਾਲ ਦਾ ਹੋਰ ਇੱਕ ਵਿਊ। ਉਧਰ ਪਿੱਛੇ ਕਿਚਨ ਆ, ਲੰਗਰ ਕੁਕਿੰਗ ਏਰੀਆ, ਤੇ ਇੱਥੇ ਅੱਜ ਫਿਰ ਸੇਵਾਦਾਰਾਂ ਇਕੱਲੇ ਨੂੰ ਜਾ ਰਿਹਾ ਨਹੀਂ ਤੇ ਅੰਦਰ ਬਹੁਤ ਸੰਗਤ ਹੋਈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਵਿਖਾ ਦੇਣਾ ਕਿਚਨ ਦਾ ਏਰੀਆ। ਇਹ ਕਿਚਨ ਹੈ, ਪਿੱਛੋਂ ਤੱਕ ਬਹੁਤ ਵੱਡੀ ਆ। ਤੇ ਇਹ ਹੈਗੀ ਆ ਮਸ਼ੀਨ ਫੁਲਕੇ ਬਣਾਉਣ ਵਾਲੀ। ਪਹਿਲਾਂ ਫੁਲਕੇ ਬਣਾਉਣ ਵਾਲੀ ਮਸ਼ੀਨ ਜਿਹੜੀ ਪੁਰਾਣੀ ਕਿਚਨ ਵਿੱਚ ਛੋਟੀ ਸੀਗੀ, ਤੇ ਹੁਣ ਜਦੋਂ ਕਿਚਨ ਵੀ ਵੱਡੀ ਹੋਈ ਆ ਤੇ ਫਿਰ ਇੱਕ ਮਸ਼ੀਨ ਵੀ ਵੱਡੀ ਲਿਆਂਦੀ ਆ। ਤੇ ਆਹ Gurdwara ਸਾਹਿਬ ਦੇ ਸਾਈਡ ਤੇ ਏਰੀਆ ਬਣਾਇਆ ਥੋੜ੍ਹਾ ਜਿਹਾ ਨਵਾਂ ਕਵਰ ਕਰਕੇ, ਤੇ ਇਹਦੇ ਵਿੱਚ ਆ ਫੁਲਕੇ ਬਣਾਉਣ ਵਾਲੀ ਮਸ਼ੀਨ ਲਾਈ ਆ। ਆਹ ਸੇਵਾਦਾਰ ਜਿਹੜੇ ਸੇਵਾ ਕਰ ਰਹੇ ਆ ਫੁਲਕਿਆਂ ਬਣਾਉਣ ਵਾਲੀ ਮਸ਼ੀਨ ਤੇ। ਇੱਥੋਂ ਆਪਾਂ ਵੇਖ ਸਕਦੇ ਹਾਂ ਇਹਦਾ ਥੋੜ੍ਹਾ ਜਿਹਾ ਵਿਊ। ਇੱਧਰ ਆਟਾ ਗੁੰਨ ਕੇ ਰੱਖਿਆ ਹੋਇਆ। ਇਹ ਹੈਗੀ ਜੀ ਨਗਰ ਕੀਰਤਨ ਦੀ ਸ਼ੁਰੂਆਤ ਅੱਜ Sydney ਦੇ ਵਿੱਚ। ਉਧਰ Gurdwara Glenwood ਸਾਹਿਬ ਤੁਹਾਨੂੰ ਵਿਖਾ ਦਿਆਂ, Sydney ਦਾ ਮੇਨ Gurudwara. ਤੇ ਇੱਧਰ ਆ ਨਗਰ ਕੀਰਤਨ ਸ਼ੁਰੂ ਹੋਣ ਲੱਗਿਆ, ਸਿੱਖ ਪਰੇਡ ਲਿਖਿਆ ਹੋਇਆ ਬੋਰਡ ਤੇ। ਕਿਉਂਕਿ ਐਰਕੀ ਪਰਮਿਸ਼ਨ ਮੈਂ ਕਿਹਾ ਕਾਫੀ ਔਖੀ ਮਿਲੀ ਆ। ਇਹ ਹੈਗੇ ਆ ਪ੍ਰਬੰਧਕ Sydney ਦੇ ਕਾਉਂਸਲਰ ਮਨਿੰਦਰ ਸਿੰਘ। ਉਹ ਬੱਸ ਲਾਈ ਹੋਈ ਸੀ ਉਹਨਾਂ ਨੇ ਪਿੱਛੇ, ਪਾਰਕ ਲਈ ਮਾਰਕੀਟ ਆ, ਉਹਦੀ ਕਾਰ ਪਾਰਕ, ਤੁਸੀਂ ਕਾਰ ਲਾ ਕੇ ਬੱਸ ਲੈ ਕੇ ਇੱਥੇ ਆ ਜਾਓ। ਮੈਂ ਵੀ ਉੱਥੇ ਹੀ ਕਾਰ ਲਾ ਕੇ ਤੇ ਬੱਸ ਲੈ ਕੇ ਪਹੁੰਚਿਆ। ਵਧੀਆ ਪ੍ਰਬੰਧ ਸੀ।
ਥੋੜਾ ਗੈਪ ਘਟਾ ਲਓ, ਗੈਪ।
ਇਹ ਕੁਝ ਬੈਨਰ ਹੱਥਾਂ 'ਚ ਫੜੇ ਹੋਏ।
ਇਹ ਹੈਗੇ ਪੰਜ ਪਿਆਰੇ ਅਗਵਾਈ ਕਰ ਰਹੇ ਤੇ ਪਿੱਛੇ ਆ ਰਹੀ ਹੈ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ। ਇਹ ਆ ਰਹੀ ਹੈ ਇਸ ਟਰੱਕ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ।
ਤਿਸ ਗੁਰ ਕੈ ਗ੍ਰਹਿ ਮੇ ਸੋ ਮੀਤ, ਤਿਸ ਗੁਰ ਕੈ ਗ੍ਰਹਿ ਜਿਸ ਪ੍ਰਸਾਦ ਵੈ ਗੁਰ ਕਾ ਦਰਸ਼ਨ।
ਇਹ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ।
ਗੁਰ ਕੇ ਚਰਨ ਧੋਏ ਧੋਏ ਪੀਵਾ, ਗੁਰ ਕੇ ਜਿਨ ਗੁਰ ਮੋ ਕਉ ਦੀਨਾ ਜੀਉ।
ਇੱਧਰ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਫੇਰ ਸ਼ੁਰੂਆਤ। ਇਹ ਪਿੱਛੇ ਪਿੱਛੇ ਸੰਗਤ। ਉਹ ਕਹਿ ਰਹੇ ਆ ਕਿ ਲਾਈਨ ਦੇ ਅੰਦਰ ਆਓ, ਸੜਕ ਤੇ ਨਾ ਆਓ, ਇੱਧਰ ਆਓ, ਫੁੱਟਪਾਥ ਤੇ ਨਾ ਆਓ, ਖਾਸ ਕਰ ਘਾਹ ਦੇ ਉੱਤੇ। ਪਰ ਫਿਰ ਵੀ ਲੋਕੀ ਨਹੀਂ ਟਲ ਰਹੇ। ਕਾਫੀ ਵਲੰਟੀਅਰ ਸੇਵਾਦਾਰ ਲੱਗੇ ਹੋਏ ਆ।
ਇਸ ਘਰ ਵਾਲੇ ਹਰ ਸਾਲ ਇੱਥੇ ਲਾਉਂਦੇ ਸੀ ਅੱਗੇ ਲੰਗਰ ਜੀ, ਕੋਈ ਨਾ ਕੋਈ ਸੇਵਾ ਲੰਗਰ। ਪਰ ਐਰਕੀ ਜਿਹੜਾ ਨਗਰ ਕੀਰਤਨ ਆ, ਇਹਦੇ ਵਿੱਚ ਟੋਟਲੀ ਮਨਾਹੀ ਆ ਕਿ ਤੁਸੀਂ ਕੋਈ ਲਾ ਨਹੀਂ ਸਕਦੇ ਰਾਹ 'ਚ ਕੋਈ ਜਲ ਦੀ ਸੇਵਾ, ਹੋਰ ਕੋਈ ਸੇਵਾ ਜਾਂ ਲੰਗਰ ਦੀ ਸੇਵਾ, ਕੁਛ ਵੀ। ਕੋਈ ਕੰਡੀਸ਼ਨਾਂ ਸੀਗੀਆਂ ਐਰਕੀ ਪੁਲਿਸ ਵੱਲੋਂ ਜਾਂ ਕੌਂਸਲ ਵੱਲੋਂ। ਮੈਂ ਕਿਹਾ ਸ਼ਾਇਦ ਇਸੇ ਕਰਕੇ ਹੋਣਾ ਵੀ ਰਬਸ਼ ਵਗੈਰਾ ਜਾਂ ਜਿਹੜਾ ਕੂੜਾ ਕਰਕਟ ਖਿਲਾਰਾ ਜ਼ਿਆਦਾ ਪੈਂਦਾ, ਉਹਨੂੰ ਰੋਕਣ ਲਈ। ਅੱਧੀ ਸੜਕ ਬੰਦ ਆ, ਇੱਕ ਲੇਨ ਜਿਹੜੀ ਹੈ ਖੱਬੇ ਪਾਸੇ ਵਾਲੀ, ਸੱਜੇ ਪਾਸੇ ਵਾਲੀ ਖੁੱਲੀ ਹੋਈ ਹੈ।
ਹਾਂਜੀ ਹਾਂਜੀ। ਨਹੀਂ, ਗੁਰਗੱਦੀ ਦਿਵਸ ਤੇ ਦੋ ਦੋ ਚਾਰ ਦਿਨ ਨਿਕਲ ਗਏ, ਪਰਸੋਂ ਚੌਥ ਪਰਸੋਂ ਚੌਥ ਸੀ ਉਹ। ਰੱਸੀ ਇੱਕ ਪਾਸੇ ਕਰਤੀ ਹੈ। ਭਾਈ, ਪਿੱਛੇ ਵੇਖੋ ਜੀ, ਖਲਾਰਾ ਵੇਖ।
ਆਹੋ ਹਾਂ,
ਗੱਲ ਜੀ।
ਇਹ ਵੇਖੋ ਜੀ, ਪੰਜਾਬੀਆਂ ਜਾਂ ਸਰਦਾਰਾਂ ਦੇ ਘਰ ਦਾ ਫਾਇਦਾ ਲੈ ਰਹੇ ਲੋਕੀ। ਨਗਰ ਕੀਰਤਨ ਕਿਸੇ ਨੇ ਟਾਇਲਟ ਜਾਣਾ ਸੀ ਤੇ ਉਹਨੂੰ ਫਿਰ ਵੇਖਿਆ ਉਹਨੇ ਪੱਗ ਬੰਨ੍ਹਣ ਵਾਲੇ ਖੜੇ ਆ ਸਰਦਾਰ ਜੀ, ਉਹਨਾਂ ਆ ਕੇ ਉਹਨਾਂ ਨੂੰ ਪੁੱਛ ਲਿਆ। ਤੇ ਵਧੀਆ ਗੱਲ ਹੈ, ਇਹ ਵੀ ਇੱਕ ਸੇਵਾ ਨਗਰ ਕੀਰਤਨ ਦੇ ਵਿੱਚ।
ਤੁਸੀਂ ਕਿਵੇਂ ਜੀ?
ਪ੍ਰਬੰਧਕਾਂ ਵਿੱਚ ਆ?
ਨਹੀਂ ਜੀ, ਅਸੀਂ ਤਾਂ ਸੇਵਾਦਾਰਾਂ ਵਿੱਚ ਹਾਂ ਜੀ।
ਸੇਵਾਦਾਰਾਂ ਵਿੱਚ, ਠੀਕ ਹੈ ਜੀ। ਇਹ ਸੀਗਾ ਜੀ Sydney ਦੇ Gurdwara Glenwood ਸਾਹਿਬ ਦਾ ਨਗਰ ਕੀਰਤਨ ਅੱਜ ਪੰਜ ਅਕਤੂਬਰ ਵੀਹ ਸੌ ਪੱਚੀ ਨੂੰ, ਦਿਨ ਐਤਵਾਰ। ਤੇ ਇਹ ਹੁਣ ਜਿਹੜਾ ਜਿੰਨਾ ਇਹਦਾ ਡੈਜਿਗਨੇਟਡ ਰੂਟ ਸੀ, ਜਿੰਨੀ ਇਹਨਾਂ ਨੂੰ ਪਰਮਿਸ਼ਨ ਸੀ, ਉੱਥੋਂ ਸਾਰਾ ਪੂਰਾ ਜਾ ਕੇ ਤੇ ਵਾਪਸ ਗੁਰਦੁਆਰਾ ਸਾਹਿਬ ਆ ਗਈ ਹੈ ਸੰਗਤ ਹੁਣ। ਇਹ ਸੰਗਤ ਹੁਣ ਵਾਪਸ ਅੰਦਰ ਐਂਟਰ ਕਰ ਰਹੀ ਹੈ। ਜਿਹੜਾ ਮੇਨ ਗੇਟ ਅਸੀਂ ਤੁਹਾਨੂੰ ਪਹਿਲਾਂ ਵਿਖਾਇਆ ਸੀ, ਉੱਥੋਂ ਹੁਣ ਸੰਗਤ ਅੰਦਰ ਆ ਰਹੀ ਹੈ ਸਾਰੀ। ਇਹ ਪੁਲਿਸ ਵੈਨ ਤੁਹਾਨੂੰ ਪਹਿਲਾਂ ਵਿਖਾਈ ਸੀ, ਇਹਦੇ ਦਰਵਾਜ਼ੇ ਖੁੱਲ੍ਹੇ ਆ, ਤੁਸੀਂ ਫੋਟੋਆਂ ਖਿਚਾ ਸਕਦੇ ਆ। ਇਹ ਬੱਚਿਆਂ ਦੇ ਸਟੈਂਪ ਲਾ ਰਹੇ ਆ ਨਿਊ ਸਾਊਥ ਵੇਲ ਪੁਲਿਸ ਦੀ।
ਨਾਲ ਉਹ ਬੈਂਡ ਵੀ ਹੈਗੇ। ਇੱਥੇ ਹੁਣ ਆ ਕੇ ਗੱਤਕੇ ਦੀ ਤਿਆਰੀ ਹੋਣ ਲੱਗੀ ਆ। ਆਹ ਲੱਗਿਆ ਸਿੰਘ, ਉਹ ਇਹ ਕੋਈ ਡਿਫਰੈਂਟ ਚੀਜ਼ ਹੈ ਗੱਤਕੇ ਵਾਸਤੇ।
ਇਹ ਸੀ ਜੀ ਆਪਣਾ ਵਲੌਗ Gurdwara Glenwood ਸਾਹਿਬ ਬਾਰੇ ਤੇ ਨਾਲ ਨਗਰ ਕੀਰਤਨ ਬਾਰੇ। ਤੇ ਆਪਾਂ ਕਰਦੇ ਹਾਂ ਇੱਥੇ ਆਪਣਾ ਵਲੌਗ ਸਮਾਪਤ, ਤੇ ਵਲੌਗ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ।